ਉਹ ਜਿਹੜੀ ਕਿਸਾਨਾਂ ਦੀ ਕਣਕ ਵੱਧ ਤੁਲਾਉਂਦੇ ਨੇ, ਉਹ ਆੜ੍ਹਤੀਏ ਫੰਡ ਆੜ੍ਹਤੀਆਂ ਤੋਂ ਫੰਡ ਲੈਂਦੇ ਨੇ ਕਿਸਾਨ ਯੂਨੀਅਨਾਂ।
ਅੱਛਾ।
ਉਹ ਸਭ ਨੂੰ ਪਤਾ ਕਿਸਾਨਾਂ ਨੂੰ, ਉਹਨਾਂ ਨੂੰ ਆੜ੍ਹਤੀਆਂ ਨੂੰ ਵੀ ਪਤਾ ਹੈ। ਮੇਰੇ ਸਾਥੀ ਪੱਤਰਕਾਰਾਂ ਨੇ ਦੱਸੀਆਂ ਕਿ ਜਿਹੜੇ ਖੱਬੀ ਖਾਨ ਕਹਿੰਦੇ ਕਹਾਉਂਦੇ ਕਿਸਾਨ ਸੀਗੇ, ਬੱਚੇ ਬੀਜੇਪੀ ਦੇ ਬੂਥਾਂ ਤੇ ਬੈਠੇ ਸੀ।
ਅੱਛਾ, ਪੱਕੀ ਗੱਲ ਹੈ?
ਪੱਕੀ ਗੱਲ ਹੈ ਜੀ, ਉਹਨਾਂ ਦੇ ਬੱਚੇ ਬੂਥਾਂ ਤੇ ਬੈਠੇ ਸੀ, ਕਿਉਂਕਿ ਜਿਹੜਾ ਉਰੇ ਆਪਣਾ ਕੈਂਡੀਡੇਟ ਸੀਗਾ ਅ, ਅਰਵਿੰਦ ਖੰਨਾ, ਉਹ ਕਾਂਗਰਸ 'ਚ ਵੀ ਰਿਹਾ, ਉਹ ਅਕਾਲੀ ਦਲ 'ਚ ਵੀ ਰਿਹਾ, ਉਹ ਬੀਜੇਪੀ 'ਚ ਵੀ ਹੈ।
ਹੂੰ
ਉਹਦੇ ਸੈੱਲ ਨੇ, ਉਹ ਤੋਂ ਲੋਕਾਂ ਨੇ ਕੰਮ ਇਹੋ ਜਿਹੇ ਲਏ ਹੋਏ ਨੇ, ਲੋਕਾਂ ਨੂੰ ਸ਼ਰਮਸਾਰ ਵੀ ਹੋਣਾ ਪਿਆ। ਉਹਦਾ ਮੈਨੂੰ ਪਾਸੇ ਸੱਜਣ ਦਾ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਯਾਰ ਮਨਜੀਤ ਦੇ ਮੁੰਡੇ ਨਾਲ ਉਹਦੇ ਮੁੰਡੇ ਤੇ ਕੁਛ ਸੱਟਾਂ ਸੁੱਟਾਂ ਮਾਰੀਆਂ ਨੇ ਕਿਸੇ ਨੇ। ਉਹ ਦੂਸਰੇ ਦਿਨ ਜਦੋਂ ਪਤਾ ਲੱਗਿਆ, ਦੂਸਰੇ ਦਿਨ ਕਿਉਂ, ਤੂੰ ਸ਼ਾਮ ਨੂੰ ਮੂਵੀਆਂ ਪੈ ਗਈਆਂ ਕਿ ਮਨਜੀਤ ਸਿੰਘ ਘਰਾਚੋਂ ਆ ਜਿਹੜਾ, ਉਹ ਟੰਬਿਆਂ ਦੇ ਨਾਲ ਅਹ, ਮਜ਼ਦੂਰ ਨੇ ਜਾਂ ਉਹ ਉਹ ਕਹਿੰਦੇ ਵੀ ਉਹ ਲੁਟੇਰੇ ਨੇ। ਪਹਿਲੀ ਤਾਂ ਗੱਲ, ਉਹ ਲੁਟੇਰਿਆਂ ਤੇ ਕੋਈ ਪਰਚਾ ਲੁੱਟ ਖੋਹ ਦਾ ਕੋਈ ਦਰਜ ਹੈਗਾ? ਇਹ ਮੈਨੂੰ ਇਹ ਸਮਝ ਹੀ ਨਹੀਂ ਆ ਰਹੀ ਵੀ ਮਨਜੀਤ ਨੇ ਇਸ ਤਰ੍ਹਾਂ ਕਿਉਂ ਕੀਤਾ ਕਿ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜੇ, ਮੈਂ ਸਾਬਕਾ ਫੌਜੀ ਵੀ ਨੇ, ਮੈਨੂੰ ਪਤਾ ਲੱਗਿਆ। ਖੈਰ ਮੈਂ
ਐਸਸੀ ਐਕਟ ਦਾ ਉਹ ਕਿਵੇਂ ਹੈ?
ਐਸਸੀ ਐਕਟ ਦਾ ਜਦੋਂ ਜੇ ਉਹਨੇ ਉੱਥੇ ਕਿਹਾ, ਦੇਖੋ ਵੀਡੀਓ ਤਾਂ ਨਹੀਂ ਹੈਗਾ ਉਹ, ਪਰ ਉਹ ਕਹਿੰਦੇ ਨੇ ਵੀ ਉਹਨੇ ਉੱਥੇ ਹੀ ਕਹਿ ਕੇ ਬੰਦੀਆਂ ਗਾਲਾਂ ਕੱਢ ਕੇ ਨੇ।
ਉਹ ਵੀ ਜੇ ਸਬੂਤ ਜੇ ਸਬੂਤ ਹੋਊਗਾ।
ਜੇ ਸਬੂਤ ਹੋਊਗਾ, ਜੇ ਸਬੂਤ ਹੋਊਗਾ ਤਾਂ ਉਹ ਲੱਗੂਗਾ।
ਸਤਿ ਸ੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਪਤਾ ਆਪਾਂ ਨੂੰ ਬਹੁਤ ਮਸਲੇ ਭਖੇ ਹੋਏ ਨੇ, ਪਰ ਜੋ ਅੱਜ ਦਾ ਮਸਲਾ ਗੰਭੀਰ ਬਣਿਆ ਹੋਇਆ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਵਿਚਕਾਰ ਪੱਤਰਕਾਰ ਬਲਦੇਵ ਸਿੰਘ ਜਨੋਹਾ ਜੀ। ਸਵਾਗਤ ਹੈ ਜੀ ਜਨੋਹਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜਨੋਹਾ ਸਾਹਿਬ ਜੀ, ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਕਿ ਪ੍ਰਧਾਨ ਸਾਹਿਬ ਅੱਗੇ ਆਏ ਨੇ, ਬਾਰੀ-ਬਾਰੀ ਮਜ਼ਦੂਰਾਂ ਦੇ ਹੱਕ ਦੀ ਗੱਲ ਕਰ ਰਹੇ ਨੇ?
ਮੈਂ ਤਾਂ ਛੋਟੀ ਜਿਹੀ ਗੱਲ ਜਾਣਦਾ ਕਿ ਦੋ ਹਜ਼ਾਰ ਉੱਨੀ ਜਾਂ ਉੱਨੀ ਜਾਂ ਵੀਹ ਇੱਕੀ ਦੇ ਵਿੱਚ ਜਿਹੜਾ ਧਰਨਾ ਲੱਗਿਆ ਸੀਗਾ ਦਿੱਲੀ ਉਹਦੇ ਤੇ ਆਪਣਾ ਬਾਰਡਰਾਂ, ਜਦੋਂ ਉਹ ਧਰਨੇ ਤੋਂ ਵਾਪਸ ਆਏ ਕਿਸਾਨ, ਆਉਂਦੇ ਹੀ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋ ਗਈ ਕਿ ਜੀਰੀ ਜਿਹੜੀ ਹੈ ਉਹਦਾ ਇੰਨੇ ਹੀ ਲਵਾਈ ਦਾ ਇੰਨੇ ਪੈਸੇ ਦਿੱਤੇ ਜਾਣਗੇ, ਇੰਨਾ ਆਟਾ ਦਿੱਤਾ ਜਾਊਗਾ, ਜੇ ਕੋਈ ਵੱਧ ਦੇਊਗਾ ਉਹਨੂੰ ਜੁਰਮਾਨਾ ਲਾਇਆ ਜਾਊਗਾ। ਉੱਥੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸੀ। ਇੱਥੇ ਆ ਕੇ ਉਹ ਕਿਸਾਨ ਮਜ਼ਦੂਰ ਮਜ਼ਦੂਰ ਏਕਤਾ ਜਦੋਂ ਮਤਲਬ ਕਹਿ ਲਓ ਕਿਸਾਨ ਉੱਥੋਂ ਵਾਪਸ ਮੁੜੇ, ਉਦੋਂ ਹੀ ਟੁੱਟ ਗਈ। ਹੁਣ ਜਿਹੜਾ ਇਹ ਮਸਲਾ ਹੈ, ਮੈਂ ਪੰਜ ਚਾਰ ਦਿਨ ਹੋ ਗਏ, ਮੈਂ ਮਨਜੀਤ ਸਿੰਘ ਅਹ, ਜਿਹੜਾ ਘਰਾਚੋਂ ਹੈ, ਬਲਾਕ ਪ੍ਰਧਾਨ ਭਵਾਨੀਗੜ੍ਹ ਦਾ ਕਿਸਾਨ ਯੂਨੀਅਨ ਦਾ, ਉਗਰਾਹਾਂ ਦਾ, ਅਹ, ਸੂਝਵਾਨ ਹੈ, ਚਲੋ ਮੇਰੇ ਨਾਲ ਥੋੜੀ ਥੋੜੀ ਬਹੁਤ ਜਾਣ ਪਛਾਣ ਹੋਈ ਹੈ। ਉਹਦਾ ਮੈਨੂੰ ਪਰਸੋਂ ਚੌਥੇ ਕਿਸੇ ਸੱਜਣ ਦਾ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਯਾਰ ਮਨਜੀਤ ਦੇ ਮੁੰਡੇ ਨਾਲ ਆਹ ਹੋਇਆ ਵੀ ਉਹਦੇ ਮੁੰਡੇ ਤੇ ਕੁਛ ਸੱਟਾਂ ਸੁੱਟਾਂ ਮਾਰੀਆਂ ਨੇ ਕਿਸੇ ਨੇ। ਤੇ ਮੈਂ ਕਿਹਾ ਯਾਰ ਬਹੁਤ ਮਾੜੀ ਗੱਲ ਹੈ। ਫੋਨ ਕਰਿਆ, ਬਹੁਤ ਨੇੜਲੇ ਨੇ। ਉਹ ਦੂਸਰੇ ਦਿਨ ਜਦੋਂ ਪਤਾ ਲੱਗਿਆ, ਦੂਸਰੇ ਦਿਨ ਕਿਉਂ, ਤੂੰ ਸ਼ਾਮ ਨੂੰ ਮੂਵੀਆਂ ਪੈ ਗਈਆਂ ਕਿ ਮਨਜੀਤ ਸਿੰਘ ਘਰਾਚੋਂ ਆ ਜਿਹੜਾ, ਉਹ ਟੰਬਿਆਂ ਦੇ ਨਾਲ ਅਹ, ਮਜ਼ਦੂਰ ਨੇ ਜਾਂ ਉਹ ਉਹ ਕਹਿੰਦੇ ਵੀ ਉਹ ਲੁਟੇਰੇ ਨੇ। ਪਹਿਲੀ ਤਾਂ ਗੱਲ, ਉਹ ਲੁਟੇਰਿਆਂ ਤੇ ਕੋਈ ਪਰਚਾ ਲੁੱਟ ਖੋਹ ਦਾ ਕੋਈ ਦਰਜ ਹੈਗਾ? ਕਿਤੇ ਦਿਖਾਇਆ ਕਿਸੇ ਨੇ?
ਕਿਸੇ ਵੀ ਥਾਣੇ 'ਚ ਕੋਈ ਪਰਚਾ ਪੁਰਚਾ ਦਰਜ ਹੋਵੇ, ਫੇਰ ਹੀ ਆਪਾਂ ਲੁਟੇਰੇ ਕਹਿ ਸਕਦੇ ਨਾ ਉਹਨਾਂ ਨੂੰ। ਹੁਣ ਜੇ ਉਹਦੇ ਮੁੰਡੇ ਨਾਲ ਝਗੜਾ ਹੋ ਗਿਆ ਤਾਂ ਆਪਾਂ ਨੇ ਉਹ ਆਪਾਂ ਉਹਨਾਂ ਨੂੰ ਲੁਟੇਰੇ ਦਾ ਬਣਾ ਨਹੀਂ ਸਕਦੇ। ਤੇ ਮੈਨੂੰ ਇਹ ਸਮਝ ਹੀ ਨਹੀਂ ਆ ਰਹੀ ਵੀ ਮਨਜੀਤ ਨੇ ਇਸ ਤਰ੍ਹਾਂ ਕਿਉਂ ਕੀਤਾ ਕਿ ਉਹ ਪਹਿਲਾਂ ਕਿਤੇ ਨਾ ਕਿਤੇ ਜਾ ਕੇ ਆਪਣੇ ਮੁੰਡੇ ਦਾ ਪੱਖ ਵੀ ਲੈਂਦਾ, ਲੋਕਾਂ ਨੂੰ ਪੁੱਛਦਾ ਕਰਦਾ ਜਾਂ ਦੋ ਚਾਰ ਜਣਿਆਂ ਨਾਲ ਗੱਲਾਂ ਕਰਦਾ, ਹੋ ਸਕਦਾ ਪੁਲਿਸ ਉਹਦੀ ਮਦਦ ਵੀ ਕਰਦੀ, ਲੋਕ ਵੀ ਉਹਦੇ ਨਾਲ ਖੜਦੇ। ਪਰ ਦੂਜੇ ਪਾਸੇ ਮੈਂ ਇਹ ਜਿਹੜੇ ਮਜ਼ਦੂਰ ਯੂਨੀਅਨ ਹੈ, ਜਿਵੇਂ ਹੁਣ ਤੁਸੀਂ ਕਿਸਾਨ ਯੂਨੀਅਨ ਕਹਿੰਦੇ ਵੀ ਉਗਰਾਹਾਂ ਜੀ ਸਰਗਰਮ ਹੋ ਗਏ, ਉਹ ਧਰਨੇ ਲਾ ਰਹੇ ਨੇ, ਆ ਦੂਜੇ ਪਾਸੇ ਮੈਂ ਦੇਖ ਰਿਹਾ ਕੋਈ ਐਸਸੀ ਯੂਨੀਅਨ ਹੈ। ਜਿਹੜੇ ਸਮਾਜਿਕ ਮਸਲੇ ਨੇ ਇਹ ਕੁੱਟਾਂ ਮਾਰਾਂ ਨਾਲ ਨਹੀਂ ਸੁਲਝਣੇ। ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜੇ, ਮੈਂ ਸਾਬਕਾ ਫੌਜੀ ਵੀ ਨੇ, ਮੈਨੂੰ ਪਤਾ ਲੱਗਿਆ, ਖੈਰ ਮੈਂ ਨਹੀਂ ਮਿਲਿਆ ਕਦੇ ਵੀ ਮੇਰੇ ਨਾਲ, ਮੈਂ ਫੋਨ ਤੇ ਇੰਨੀ ਗੱਲ ਵੀ ਨਹੀਂ ਕੀਤੀ ਕਿਉਂਕਿ ਮੈਂ ਸੰਨ ਛਿਆਨਵੇਂ ਚ ਆਰਮੀ ਚੋਂ ਰਿਟਾਇਰ ਹੋ ਕੇ ਆਇਆ। ਸਤਾਨਵੇਂ ਜਦੋਂ ਮੈਂ ਇਸ ਪੇਸ਼ਾ ਪੱਤਰਕਾਰੀ ਦੇ ਫੀਲਡ 'ਚ ਆਇਆ, ਮੈਂ ਉਦੋਂ ਤੋਂ ਹੀ ਦੇਖ ਰਿਹਾ ਕਿ ਕਿਸਾਨਾਂ ਦੀ ਲੁੱਟ ਹੋ ਰਹੀ ਹੈ। ਕਿਸਾਨ ਯੂਨੀਅਨਾਂ ਸਿਰਫ ਧਰਨੇ ਪਤਾ ਨਹੀਂ ਕਾਹਦੇ ਵਾਸਤੇ ਲਾਉਂਦੀਆਂ ਰਹੀਆਂ, ਮੈਨੂੰ ਨਹੀਂ ਪਤਾ, ਪਰ ਕਿਸਾਨਾਂ ਦਾ ਲਗਾਤਾਰ ਲਗਾਤਾਰ ਨੁਕਸਾਨ ਹੁੰਦਾ। ਤਾਂ ਗੁਲਜ਼ਾਰ ਸਿੰਘ ਇੱਕ ਗੱਲ ਕਹੂੰਗਾ, ਕਿਸਾਨਾਂ ਦੀਆਂ ਧੀਆਂ ਭੈਣਾਂ ਦਾਜ ਦੇ ਕੇਸਾਂ ਦੇ ਵਿੱਚ ਜਿਉਂਦੀਆਂ ਜਲਾਤੀਆਂ, ਮਾਰਤੀਆਂ, ਇਹ ਕਰਤਾ ਉਹ ਕਰਤਾ ਚੱਲਿਆ, ਪਰ ਕਿਸੇ ਕਿਸਾਨ ਯੂਨੀਅਨ ਨੇ ਮਤਾ ਪਾਇਆ ਕਿ ਸਾਡੀ ਯੂਨੀਅਨ ਹੈ ਜਿਹੜੀ ਉਹ ਦਾਜ ਨਹੀਂ ਲਊਗੀ?
ਇਹ ਦੌਰ ਵੀ ਚੱਲਿਆ। ਹੂੰ
ਕਿਸੇ ਵੀ ਕਿਸਾਨ ਯੂਨੀਅਨ ਨੇ ਇਹ ਮਤਾ ਪਾਇਆ ਕਿ ਅਸੀਂ ਯਾਰ ਇਹਦਾ ਮੈਰਿਜਾਂ ਪੈਲਸਾਂ 'ਚ ਉਹ ਵਿਆਹ ਕਰਕੇ ਜਿਹਦਾ ਜਿਹਨੇ ਕਰਨਾ ਕਰੇ, ਜਿਹਨੇ ਜਿਹਦਾ ਆਪਣੀ ਅਪਰੋਚ ਹੈ ਉਹ ਕਰੇ, ਪਰ ਮਤਲਬ ਧੱਕਾ ਨਹੀਂ ਹੋਊਗਾ ਯਾਰ ਜਿਹੜਾ ਜਿਹੜਾ ਥੋਪਿਆ ਜਾਂਦਾ ਵੀ ਅਸੀਂ ਤਾਂ ਇਹ ਪਿੱਛੇ ਜੇ ਤਾਂ ਇਹ ਵੀ ਸੁਣਿਆ ਵੀ ਏਕੜ ਦੇ ਪੈਸੇ ਤਾਂ ਵਿਚੋਲਾ ਲੈਣ ਲੱਗ ਗਿਆ ਵਿਆਹ ਕਰਾਉਣ ਦੇ,
ਜਿਹੜਾ ਥੋਪਿਆ ਜਾਂਦਾ ਹੈ। ਲੈਂਦਾ ਜੀ ਪੰਜਾਹ ਹਜ਼ਾਰ ਤੋਂ ਲੱਖ ਤੱਕ, ਦੋ ਲੱਖ ਤੱਕ।
ਠੀਕ ਹੈ। ਫਿਰ ਉਹ ਫਿਰ ਇਹ ਕਿੱਥੇ ਨੇ ਕਿਸਾਨ ਯੂਨੀਅਨ ਆ ਜੀ? ਕਿਸਾਨ ਮੇਲੇ ਹੋ ਰਹੇ ਨੇ, ਉੱਥੇ ਟਰੈਕਟਰਾਂ ਦੀ ਖਿਚਾਈ ਭਜਾਈ ਜੋ ਵੀ ਕਰਦੇ ਨੇ ਕਰਦੇ ਨੇ, ਪੰਜ ਪੰਜ ਸੱਤ ਬੰਦੇ ਵੀ ਰਗੜਤੇ ਆ, ਜਲੰਧਰ ਚ ਹੋਇਆ ਉਹ ਯਾਰ। ਇਹ ਉਹੀ ਗੱਲ ਹੈ, ਜੇ ਤੁਹਾਨੂੰ ਟਰੈਕਟਰ ਬਣਾ ਤੇ ਤੁਹਾਨੂੰ ਤੁਸੀਂ ਸੰਦ ਲੈ ਲਿਆ, ਉਹ ਤਾਂ ਜੇ ਤੁਹਾਡੇ ਟਾਇਰ ਨੂੰ ਪੈਂਚਰ ਹੋ ਜੇ ਮੰਡੀ ਦੇ ਵਿੱਚ ਤੁਸੀਂ ਧਰਨਾ ਲਾ ਦਿੰਦੇ ਹੋ ਵੀ ਮੰਡੀ ਦਾ ਜੇ ਸਫਾਈ ਨਹੀਂ ਸੀ ਉੱਥੇ ਕਿੱਲਾਂ ਸੀਗੀਆਂ ਤਾਂ ਸਾਡਾ ਟਰੈਕਟਰ ਉਹ ਹੋ ਗਿਆ। ਉੱਥੇ ਤੁਸੀਂ ਸਿਰਫ ਉਹਨੂੰ ਸਪੀਡਾਂ ਦੇ ਦੇ ਕੇ ਜਲਾ ਰਹੇ ਹੋ, ਮਾਰ ਰਹੇ ਹੋ। ਉਸ ਤੋਂ ਬਾਅਦ ਇੱਕ ਉਹ ਕਿਸਾਨ ਨੂੰ ਕਿਸੇ ਨੇ ਕਹਿਤਾ, ਭਰਤ ਭੁਰਤ ਪਾ ਰਿਹਾ ਸੀ, ਕਿਸੇ ਮਾਈ ਨੇ ਕਹਿਤਾ ਵੀ ਵੀ ਪੁੱਤ ਤੂੰ ਆਏ ਤੇ ਜਿਹੜੇ ਲੱਚਰ ਗੀਤ ਨੇ ਉਹ ਨਾ ਲਾ, ਉਹ ਬੁੜੀ ਤੇ ਤੇ ਉਹਦੇ ਪੁੱਤ ਤੇ ਟਰੈਕਟਰ ਚੜਾਤਾ, ਮਾਈ ਦੀ ਮੌਤ ਹੋ ਗਈ।
ਉਹ ਮਾਈ ਦੀ ਮੌਤ ਹੋ ਗਈ।
ਜਿੱਥੇ ਤੱਕ ਮੈਂ ਦੇਖ ਰਿਹਾ ਤੇ ਉਹ ਕਿਸਾਨ ਜਿਹੜੇ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਨੇ ਉਹ ਆ ਜਾਣਗੇ, ਐਸਸੀ ਯੂਨੀਅਨਾਂ ਦੇ ਪ੍ਰਧਾਨ ਜਾਂ ਸੰਸਥਾਵਾਂ ਦੇ ਪ੍ਰਧਾਨ ਨੇ ਉਹ ਇਕੱਠੇ ਹੋ ਜਾਣਗੇ ਆਪ 'ਚ, ਫੇਰ ਫੇਰ ਪ੍ਰਧਾਨ ਪ੍ਰਧਾਨ ਇਕੱਠੇ, ਮਸਲਾ ਥਾਂ ਦੀ ਥਾਂ ਦਾ। ਮੈਨੂੰ ਇਹੀ ਉਮੀਦ ਹੈ ਕਿ ਹਾਂ ਮਨਜੀਤ ਸਿੰਘ ਦਾ ਨੁਕਸਾਨ ਹੋਊਗਾ, ਵੀਡੀਓ ਹੈ, ਉਹਨੂੰ ਕਿਵੇਂ ਅਦਾਲਤ ਦੇ ਵਿੱਚ ਅਸੀਂ ਕਿਵੇਂ ਉਹਨੂੰ ਕਰ ਲੈਣਗੇ, ਉਹ ਕਰ ਲੈਣਗੇ ਅਦਾਲਤ ਦੇ ਵਿੱਚ।
ਜਿਹੜਾ ਐਸਸੀ ਐਕਟ ਦਾ ਉਹ ਕਿਵੇਂ ਹੈ?
ਐਸਸੀ ਐਕਟ ਦਾ ਜਦੋਂ ਜੇ ਉਹਨੇ ਉੱਥੇ ਕਿਹਾ, ਦੇਖੋ ਵੀਡੀਓ ਤਾਂ ਨਹੀਂ ਹੈਗਾ ਉਹ, ਪਰ ਉਹ ਕਹਿੰਦੇ ਨੇ ਵੀ ਉਹਨੇ ਉੱਥੇ ਹੀ ਕਹਿ ਕੇ ਬੰਦੀਆਂ ਗਾਲਾਂ ਕੱਢ ਕੇ ਬਈ ਚੂੜੇ ਚਮਾਰ ਕਹਿ ਕੇ ਕਹਿ ਕੇ ਗਾਲਾਂ ਗੁਲਾਂ ਕੱਢੀਆਂ ਨੇ ਉੱਥੇ ਮੌਕੇ।
ਉਹ ਵੀ ਜੇ ਸਬੂਤ ਜੇ ਸਬੂਤ ਹੋਊਗਾ।
ਜੇ ਸਬੂਤ ਹੋਊਗਾ, ਜੇ ਸਬੂਤ ਹੋਊਗਾ ਤਾਂ ਉਹ ਲੱਗੂਗਾ। ਵੈਸੇ ਉੱਥੇ ਇੱਕ ਲਾ ਹੈ, ਕਾਨੂੰਨ ਇਹ ਕਹਿੰਦਾ, ਮੈਂ ਜੋ ਸੁਣਿਆ ਵੀ ਕਾਨੂੰਨ ਦੇ ਵਿੱਚ ਇਹ ਹੈ ਕਿ ਐਸਸੀ ਐਕਟ ਲਾਉਣ ਤੋਂ ਪਹਿਲਾਂ ਦੋ ਚਾਰ ਜਨਰਲ ਕੈਟਾਗਰੀ ਦੇ ਜਿਹੜੇ ਗਵਾਹ ਉੱਥੇ ਮੌਕੇ ਤੇ ਮੌਜੂਦ ਹੋਣ, ਉਹਨਾਂ ਦੀ ਗਵਾਹੀ ਤੋਂ ਬਿਨਾਂ ਜਿਹੜਾ ਉਹ ਐਸਸੀ ਐਕਟ ਨਹੀਂ ਲੱਗਦਾ। ਇਹ ਤਾਂ ਇਹ ਠੀਕ ਹੈ, ਇਹ ਸਾਡੇ ਮਤਲਬ ਮੈਂ ਮੈਂ ਖੁਦ ਇੱਕ ਐਸਸੀ ਹਾਂ, ਇਹਨਾਂ ਨੂੰ ਸਾਨੂੰ ਐਸਸੀ ਨੂੰ ਵੀ ਆਦਤ ਹੈ ਪੁੱਠੇ ਪੰਗੇ ਵੀ ਲੈਣੇ ਆ ਤੇ ਕਹਿ ਵੀ ਦੇਣਾ ਵੀ ਸਾਨੂੰ। ਮੈਂ ਤਾਂ ਇਹੋ ਜਿਹੇ ਕੇਸਾਂ 'ਚ ਗਿਆ ਵੀ ਸਾਨੂੰ ਜੀ ਇੱਥੇ ਐਸਸੀ ਕਹਿ ਕੇ ਤੰਗ ਕਰਦੇ ਨੇ, ਪਤਾ ਕਰੇ ਜਾ ਕੇ ਕਰਦੇ ਕੀ ਨੇ, ਕਹਿੰਦੇ ਜੀ ਐਸਸੀ ਕਹਿੰਦੇ ਵੀ ਅਸੀਂ ਬਾਰਾਂ ਵਜੇ ਤੋਂ ਪਹਿਲਾਂ ਡਿਊਟੀ ਤੇ ਨਹੀਂ ਆ ਸਕਦੇ, ਸਾਡੇ ਬੱਚੇ ਛੋਟੇ ਨੇ। ਸੋ ਇਹ ਨਾ ਇੱਕ ਇਹ ਅਡੰਬਰ ਹੈ ਇੱਕ ਜਾਤਾਂ ਪਾਤਾਂ ਦੇ ਨਾਂ ਤੇ। ਸਰਕਾਰਾਂ ਨੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਸਤੇ ਮੁੱਦੇ ਬਣਾ ਰੱਖੇ ਨੇ। ਇਹ ਯੂਨੀਅਨਾਂ ਨੇ ਹੁਣ ਮੈਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਯੂਨੀਅਨਾਂ ਦਾ ਕੀ ਬਣੂਗਾ ਕੀ ਨਹੀਂ ਤਾਂ ਰੱਬ ਹੀ ਜਾਣਦਾ। ਪਰ ਆਹ ਜਿਹੜੇ ਦੋ ਕੇਸ ਨੇ, ਮਨਜੀਤ ਸਿੰਘ ਘਰਾਚੋਂ ਵਾਲਾ ਕਿਸਾਨ ਉਹਦੇ ਵਾਲਾ ਆਗੂ ਵਾਲਾ, ਤੇ ਇਹ ਜਿਹੜੇ ਦੂਜੇ ਮੁੰਡੇ ਨੇ ਜਿਨ੍ਹਾਂ ਨੇ ਉਹਦੇ ਮੁੰਡੇ ਤੇ ਸੱਟਾਂ ਮਾਰੀਆਂ ਨੇ, ਇਹਦੇ 'ਚ ਉਹੀ ਹੋਊਗਾ ਜੋ ਐਜ ਪਰ ਲਾ ਹੋਊਗਾ। ਮੈਨੂੰ ਲੱਗਦਾ ਕਿ ਪੁਲਿਸ ਰਿਸਕ ਨਹੀਂ ਲੈਂਦੀ ਕਿਸੇ ਪਾਸੇ ਵੀ। ਅੱਜ ਕਿਸਾਨ ਯੂਨੀਅਨਾਂ ਦਾ ਉਹ ਰੁਤਬਾ ਵੀ ਨਹੀਂ ਰਿਹਾ। ਕਿਸਾਨ ਯੂਨੀਅਨਾਂ ਨੇ ਜਿਹੜੇ ਪਿਛਲੇ ਜਦੋਂ ਡਰ ਸੀਗਾ ਜਿਹੜਾ ਕਿਸੇ ਟਾਈਮ ਕਿ ਜੋਗਿੰਦਰ ਸਿੰਘ ਉਗਰਾਹਾਂ ਤੁਰ ਪਿਆ, ਅੱਜ ਉਹ ਚਾਹੇ ਭੱਜ ਲੇ, ਉਹ ਚੀਜ਼ ਕਿਸਾਨ ਯੂਨੀਅਨ ਦੇ ਹਿੱਸੇ ਚੋਂ ਗਈ।
ਹੂੰ
ਉਹ ਰੁਤਬਾ ਕਿਸਾਨ ਯੂਨੀਅਨਾਂ ਨੇ ਗਵਾ ਲਿਆ। ਆ ਛੋਟੇ ਛੋਟੇ ਮਸਲਿਆਂ ਨੂੰ ਵੱਡੇ ਮਸਲੇ ਬਣਾ ਕੇ, ਕਿਤੇ ਗੱਡੀ ਕਿਸੇ ਦੀ ਖਰਾਬ ਹੋ ਗਈ ਯਾਰ, ਗੱਡੀ ਨੂੰ ਅੱਗ ਲੱਗ ਗਈ, ਧਰਨਾ ਲਾ ਦੋ ਉਹਦੇ ਮੂਹਰੇ, ਆਪਣਾ ਏਜੰਸੀ ਦੇ ਮੂਹਰੇ।
ਜਿਹੜੇ ਮਸਲੇ ਨੂੰ ਉੱਥੇ ਦੇ ਉੱਥੇ ਪਏ ਨੇ, ਜਿਵੇਂ ਦਿੱਲੀ ਵਾਲਾ ਉੱਥੇ ਹੀ ਪਿਆ, ਐਮਐਸਪੀ ਵਾਲਾ ਉੱਥੇ ਇਕੱਠੇ ਨਹੀਂ ਹੋ ਸਕੇ।
ਉੱਥੇ ਦੇ ਉੱਥੇ ਵੱਡੇ ਦਿੱਲੀ ਵਾਲਾ ਉੱਥੇ ਹੀ ਹੈ, ਉੱਥੇ ਉੱਥੇ ਪਿਆ, ਨਹੀਂ ਹੁੰਦੇ, ਹੁੰਦੇ ਨਹੀਂ,
ਹੂੰ ਬਿਲਕੁਲ
ਇਕੱਠੇ ਹੁੰਦੇ ਨਹੀਂ, ਕਿਉਂਕਿ ਪਤਾ ਨਹੀਂ ਹਉਮੈ ਇੰਨੀ ਬੜੀ ਹੋਈ ਹੈ ਕਿ ਮੈਂ ਸਿਆਣਾ, ਮੈਂ ਸਿਆਣਾ, ਮੈਂ ਸਿਆਣਾ, ਬਸ ਮੈਂ ਸਿਆਣਾ ਤੇ ਤੁਸੀਂ ਕੌਣ?
ਮੈਂ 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 ਸਿਆਣਾ। ਹੂੰ
ਸੋ ਇਹ ਹੈ, ਮੈਨੂੰ ਆ ਵੀ ਇਹੀ ਲੱਗ ਰਿਹਾ ਵੀ ਇਹ ਐਸਸੀ ਯੂਨੀਅਨ ਦੇ ਪ੍ਰਧਾਨ ਹੋ ਗਏ ਜਿਹੜੇ ਬੜੇ ਸੰਸਥਾ ਚੱਕੀ ਫਿਰਦੇ ਨੇ। ਪਹਿਲਾਂ ਵੀ ਦੇਖਿਆ ਮੈਂ, ਜਾਣਦਾ ਸਾਰਿਆਂ ਨੂੰ ਹੀ, ਕਿਸਾਨਾਂ ਦੀ ਇਹ ਫਸਲ ਵੱਧ ਤੋਲਦੇ ਸੀ ਆੜ੍ਹਤੀਏ, ਉਹਦੇ ਤੇ ਪਰਚੇ ਦਰਜ ਹੋ ਗਏ ਗੁਰਦੀਪ ਸਿੰਘ ਦੇ। ਕਿਸੇ ਵੀ ਕਿਸਾਨ ਨੇ ਆ ਕੇ ਉਹਦੇ ਹੱਕ 'ਚ ਦਾ ਨਾਅਰਾ ਨਹੀਂ ਮਾਰਿਆ। ਜਦੋਂ ਪਤਾ ਲੱਗਿਆ ਵੀ ਉਹ ਜਿਹੜੀ ਕਿਸਾਨਾਂ ਦੀ ਕਣਕ ਵੱਧ ਤੁਲਾਉਂਦੇ ਨੇ, ਉਹ ਆੜ੍ਹਤੀਏ ਫੰਡ, ਆੜ੍ਹਤੀਆਂ ਤੋਂ ਫੰਡ ਲੈਂਦੇ ਨੇ ਕਿਸਾਨ ਯੂਨੀਅਨਾਂ।
ਅੱਛਾ,
ਉਹ ਸਭ ਨੂੰ ਪਤਾ ਕਿਸਾਨਾਂ ਨੂੰ, ਉਹਨਾਂ ਨੂੰ ਆੜ੍ਹਤੀਆਂ ਨੂੰ ਵੀ ਪਤਾ। ਆ ਜਿਹੜੀਆਂ ਯੂਨੀਅਨ, ਆਹ ਜਿਹੜਾ ਮਸਲਾ, ਮੈਂ ਤੁਹਾਨੂੰ, ਮੈਨੂੰ ਇਹੀ ਉਮੀਦ ਹੈ ਵੀ ਇਹ ਸਾਰੇ ਪ੍ਰਧਾਨ ਪ੍ਰਧਾਨ ਇਕੱਠੇ ਹੋ ਜਾਣਗੇ, ਹੋਊਗੀ ਮੁਰਦਾਬਾਦ ਜਿੰਦਾਬਾਦ। ਅੱਛਾ, ਸਿਰਫ ਇਹ ਇਹ ਗੁਜ਼ਾਰਿਸ਼ਾਂ ਸਿਰਫ ਲੋਕ ਦਿਖਾਵੇ ਰਹਿ ਗਏ। ਇਹ ਲੋਕ ਦਿਖਾਵਿਆਂ ਨੇ ਸਾਡਾ ਸਮਾਜ ਮਾਂਜਤਾ, ਸਾਨੂੰ ਖਾਮ ਖਾ ਜਿਹੜਾ ਜਾਤਾਂ ਪਾਤਾਂ 'ਚ ਵੰਡ ਕੇ।
ਹੂੰ
ਸਾਡੇ ਪੰਜਾਬੀ ਲੋਕਾਂ ਨੇ ਜਦੋਂ ਬਾਬੇ ਨਾਨਕ ਦੀ ਨਹੀਂ ਸੁਣੀ, ਉਹ ਕਹਿ ਕਹਿ ਕੇ ਥੱਕ ਗਿਆ ਭਾਈ, ਕਿਰਤ ਕਰੋ, ਵੰਡ ਛਕੋ, ਪਵਨ ਗੁਰੂ ਪਾਣੀ ਪਿਤਾ ਮਾਤਾ ਤਤ ਮਾਤੋ, ਲਿਖ ਲਿਖ ਕੇ ਥੱਕ ਗਿਆ, ਗਿਆਨੀ ਸੁਣਾ ਸੁਣਾ ਕੇ ਥੱਕ ਗਏ। ਜਦੋਂ ਇਹਨੇ ਇਸੇ ਕਿਸਾਨ ਨੇ ਯਾਰ ਉਹਨਾਂ ਦੀ ਨਹੀਂ ਸੁਣੀ, ਇਹ ਫਿਰ ਕਿੱਥੋਂ ਮਜ਼ਦੂਰ ਨੂੰ ਗੱਲ ਲਾ ਲੂਗਾ ਯਾਰ?
ਬਿਲਕੁਲ
ਯਾਰ ਗੁਰਦੁਆਰਿਆਂ 'ਚ ਇਹਨਾਂ ਨੂੰ ਨਹੀਂ ਵੜਨ ਦਿੰਦੇ, ਡੇਰੇ 'ਚ ਭੱਜ ਗਏ। ਇਹ ਤਾਂ ਖਾਮ, ਇਹ ਤਾਂ ਕਹਿਣ ਦੀਆਂ ਗੱਲਾਂ ਨੇ ਵੀ ਅਸੀਂ ਤਾਂ ਜੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਜਦੋਂ ਆ ਜਾਂਦੇ ਨੇ ਪਿੰਡ, ਫਿਰ ਤੂੰ ਸਾਲਾ ਉੱਧਰ ਬੈਠ, ਫਿਰ ਬਾਟੀ ਕੌਲੀ ਲੱਗ ਹੁੰਦੀ ਹੈ ਸਾਡੇ ਕੁੱਟਾਂ ਮਾਰਾਂ ਵਾਲੇ ਵੀ ਮਜ਼ਦੂਰ ਦਾ ਜੀ ਲੁਟੇਰਾ ਸੀ, ਇਹ ਸੀ ਉਹ ਲੁਟੇਰੇ, ਉਹ ਉਹ ਗਰੀਬ ਲੁਟੇਰੇ ਹੋ ਗਏ। ਕੋਈ ਲੜਾਈ ਤਾਂ ਉਹਨੇ ਵੀ ਕਰੀ ਹੈ ਨਾ।
ਚਲੋ ਹਾਂ, ਮੈਂ ਮੈਂ ਇਹਨਾਂ ਨੂੰ ਵੀ ਕਹੂੰਗਾ, ਐਸਸੀ ਲੋਕਾਂ ਨੂੰ ਵੀ ਕਹੂੰਗਾ, ਜਿਹੜੇ ਜਿਹੜੇ ਇਹ ਭੜਕਾ ਰਹੇ ਨੇ ਇਸ ਮਸਲੇ ਨੂੰ, ਇਹ ਵੀ ਇਹ ਜਿਹੜੇ ਲੀਡਰ ਨੇ ਇਹਨਾਂ ਦੇ ਵਿੱਚ ਵੀ ਉਹੀ ਗੱਲ ਹੈ ਵੀ ਆ ਜੀ, ਬਹਿ ਜੀ, ਦੇ ਜੀ, ਲੈ ਜੀ ਤੇ ਸਤਿ ਸ਼੍ਰੀ ਅਕਾਲ ਜੀ, ਫਿਰ ਤੂੰ ਕੌਣ ਤੇ ਮੈਂ ਕੌਣ, ਇਹ ਹੋਊਗਾ। ਇਹਨਾਂ ਨੂੰ ਇਹਨਾਂ ਨੂੰ ਕਿਤੇ ਦਾਣਾ ਮਿਲ ਗਿਆ, ਚੁਗ ਨੂੰ ਖਾਣ ਨੂੰ ਮਿਲ ਗਿਆ, ਇਹ ਫਿਰ ਆਪਣੇ ਥਾਂ ਨੇ, ਉਹ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹ ਆਪਣੇ ਥਾਂ ਨੇ।
ਜੀ ਸਾਡੇ ਵਿਚਕਾਰ ਪ੍ਰਧਾਨ ਬਲਦੇਵ ਸਿੰਘ ਜਨੋਹਾ ਜੀ, ਜੋ ਕਿ ਬਹੁਤ ਵਧੀਆ ਗੱਲਬਾਤ ਹੈ ਵਿਸ਼ੇ ਤੇ, ਜੋ ਕਿ ਆਪਾਂ ਨੂੰ ਪਤਾ ਹੈ ਜੋ ਮਸਲਾ ਚੱਲ ਰਿਹਾ ਹੈ ਐਸਸੀ ਭਾਈਚਾਰੇ ਨਾਲ ਜੋ ਕਿ ਬਣ ਚੁੱਕਿਆ ਹੈ। ਵੈਸੇ ਕੁੱਟਮਾਰ ਕਿਵੇਂ ਹੋਈ ਸੀ, ਐਸਸੀ ਕਰਕੇ ਹੋਈ ਹੈ ਜਾਂ ਲਟੇਰਿਆਂ ਕਰਕੇ ਹੋਈ ਹੈ ਜਾਂ ਮੁੰਡੇ ਨੂੰ ਕੁੱਟਿਆ ਹੈ, ਜੋ ਕਿ ਮਨਜੀਤ ਸਿੰਘ ਘਰਾਚੋਂ ਜੋ ਕਿ ਦੋਸ਼ ਲਾ ਰਹੇ ਨੇ ਵੀ ਮੇਰਾ ਬੇਟਾ ਕੁੱਟਿਆ ਹੈ। ਉਹ ਗੱਲ ਸਾਹਮਣੇ ਆਉਂਦੀ ਹੈ ਹੌਲੀ ਹੌਲੀ, ਸਾਰਾ ਕੁਝ ਦੁੱਧ ਦਾ ਦੁੱਧ ਕਹਿੰਦੇ ਨੇ, ਪਾਣੀ ਦਾ ਪਾਣੀ ਸਾਹਮਣੇ ਆ ਜਾਊਗਾ। ਪਰ ਜਿਹੜੇ ਧਰਨੇ ਲਾਉਣੇ ਇੱਕ ਦੂਜੇ ਦੇ ਖਿਲਾਫ, ਇਹ ਅਸੀਂ ਇਹਨੂੰ ਚੰਗੀ ਚੀਜ਼ ਨਹੀਂ ਮੰਨਦੇ, ਕਿਉਂਕਿ ਜਥੇਬੰਦੀ ਬਹੁਤ ਵੱਡੀ ਹੈ। ਜਿਵੇਂ ਜਨੋਹਾ ਸਾਹਿਬ ਨੇ ਦੱਸਿਆ ਕਿ ਇਸੇ ਕਰਕੇ ਜਥੇਬੰਦੀਆਂ ਪਿੱਛੇ ਜਾ ਰਹੀਆਂ ਨੇ, ਜਿਹੜਾ ਮੇਨ ਮੁੱਦਾ ਸੀ ਦਿੱਲੀ ਵਾਲਾ ਉਹਨੂੰ ਛੱਡ ਕੇ ਛੋਟੀਆਂ-ਛੋਟੀਆਂ ਲੜਾਈਆਂ 'ਚ ਧਰਨਿਆਂ 'ਚ ਪੈਂਦੀਆਂ ਜਾਂਦੀਆਂ ਨੇ। ਤੇ ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।